ਵਾਦਾ ਹੈ ਅੱਜ ਸ਼ਰਮਣੀ ਅਕਾਲੀ ਦਲ ਦੀ ਪਾਰਲੀਮੈਂਟਰੀ ਬੋਰਡ ਦੀ ਔਰ ਜਿਹੜੇ ਸਾਡੇ ਪਾਰਟੀ ਦੀਆਂ ਜਥੇਬੰਧਕ ਚੋਣਾਂ ਦੇ ਸਾਰੇ ਅਬਜ਼ਰਵਰ ਸਾਹਿਬਾਨ ਜਿਹੜੇ ਡਿਊਟੀਆਂ ਕਰ ਰਹੇ ਆ ਸਾਰਿਆਂ ਦੀ ਅੱਜ ਜਿਹੜੀ ਆ ਸਾਂਝੀ ਮੀਟਿੰਗ ਹੋਈ ਆ ਆਰ ਮੀਟਿੰਗ ਦੇ ਵਿੱਚ ਇੱਕ ਤਾਂ ਜਿਹੜੇ ਚੋਣ অবজারভার ਸਹਿਬਾਨ ਹੈ ਕਿਉਂਕਿ ਕਾਫੀ ਤਾਂ ਸਾਡੇ ਪੁਰਾਣੇ ਤਜਰਬੇਕਾਰ ਸਾਥੀ ਹੈ ਕੁਝ ਨੌਜਵਾਨ ਆਗੂਆਂ ਨੂੰ ਵੀ ਡਿਊਟੀਆਂ ਮਿਲੀਆਂ ਹੋਈਆਂ ਤੇ ਸਾਰੀ ਜਿਹੜੀ ਚੋਣ ਪ੍ਰਕਿਰਿਆ ਹਦਾਇਤਾਂ ਕਿਉਂਕਿ 2 ਜਿਹੜੀ ਹੈਗੀ ਐ ਤਰੀਕ ਤੋਂ ਲੈ ਕੇ 6 ਤਰੀਕ ਤੱਕ ਜਿਹੜੀ ਹੈ 2 April ਤੋਂ 6 April ਤੱਕ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਰਕੂਲ ਡੈਲੀਗੇਟ ਸਹਿਬਾਨ ਚੁਣੇ ਗਏ ਆ ਉਹਨਾਂ ਦਾ ਸਨਮਾਨ ਵੀ ਹੋਣਾ ਔਰ ਨਾਲ ਹੀ ਜ਼ਿਲ੍ਹਾ ਡੈਡੀਗੇਟ ਸਹਿਬਾਨ ਤੇ ਜਿਹੜੇ ਸੂਬੇ ਦੇ ਡੈਲੀਗੇਟ ਬਣੇ ਆ ਉਹਨਾਂ ਦੀ ਚੋਣ ਵੀ ਹੋਣੀ ਆ ਸੋ ਜਿਹੜੀ ਭਰਤੀ ਸਾਡੀ ਹੁਣ ਤੱਕ ਸਾਰੀ 26 ਲੱਖ ਦੇ ਕਰੀਬ ਪਹੁੰਚ ਗਈ ਆ ਉਹ ਜਿਹੜੀਆਂ ਸਰਕਲ ਵਾਈਜ਼ ਲਿਸਟਾਂ ਸਾਡੇ ਕੋਲੇ ਸਬਮਿਟ ਹੁੰਦੀਆਂ ਭਰਤੀ ਕਰਤਾ ਵੱਲੋਂ ਉਹ ਅੱਜ ਸਾਰੀਆਂ ਲਿਸਟਾਂ ਅਸੀਂ ਫਾਈਲਾਂ ਪੂਰੀਆਂ ਬਣਾ ਕੇ ਸਰਕਲ ਵਾਈਜ਼ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੈ ਕਿ ਸਾਰੇ ਸੀਨੀਅਰ ਲੀਡਰ ਸਾਹਿਬਾਨ ਆਪੋ ਆਪਣੀਆਂ ਫਾਈਲਾਂ ਜ਼ਿਲ੍ਹੇ ਦੀਆਂ ਲੈ ਕੇ ਗਏ ਆ। ਔਰ ਦੋ ਤੋਂ 6 ਤਰੀਕ ਤੱਕ ਸਾਰੀਆਂ ਜ਼ਿਲ੍ਹਾ ਡੈਲੀਕੇਟ ਤੇ ਸੁਪਰ ਡੈਲੀਕੇਟ ਤੇ ਚੋਣਾਂ ਹੋਣ ਗਿਆ। ਤੇ 7 ਤਰੀਕ ਤੱਕ ਕੇ ਸਾਰੇ ਚੋਣ ਪ੍ਰਕਿਰਿਆ ਮੁਕੰਮਲ ਕਰਕੇ ਤੇ ਜਿਹੜੀ ਲਿਸਟ ਹੈ ਡੈਲੀਗੇਟਾਂ ਦੀ ਇਹ ਪਾਰਟੀ ਦੇ ਮੁਖ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣਗੇ ਫਿਰ ਅਸੀਂ ਵਰਕਿੰਗ ਕਮੇਟੀਿੰਗ ਦੀ ਮੀਟਿੰਗ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ ਉਹ ਸਾਰੀ ਪਾਰਟੀ ਦੀ ਜਿਹੜੀ ਡੈਲੀਗੇਟ ਬਣੇ ਆ ਉਹਦੀ ਪਰਵਾਨਗੀ ਅੱਗੋਂ ਫਿਰ ਜਿਹੜਾ ਡੈਲੀਗੇਟ ਜਿਲਾਸ ਪੜਾਉਣਾ ਉਹ ਕਾਰਵਾਈ ਉਸ ਤੋਂ ਬਾਅਦ ਸ਼ੁਰੂ ਕਰਾਂਗੇ ਦੂਜੀ ਇੱਕ ਕੱਲ ਬਹੁਤ ਹੀ ਦੁਖਦਾਈ ਔਰ ਬਹੁਤ ਹੀ ਹਿਰਦੇਵੈਦਿਕ ਘਟਨਾ ਕੱਲ ਫਲੋਰ ਦੇ ਵਿੱਚ ਘਟੀ ਐ ਜਿੱਥੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਧ ਇੱਕ ਜਗ੍ਹਾ ਤੇ ਲੱਗਿਆ ਹੋਇਆ ਉਹਦੇ ਬਾਹਰ ਜਿਹੜੇ ਆ ਕੁਝ ਨਾਰੇ ਲਿਖੇ ਗਏ ਔਰ ਫੇਰ ਇੱਕ ਵੀਡੀਓ ਵਿਦੇਸ਼ ਦੇ ਵਿੱਚੋਂ ਪਾਈ ਗਈ ਜਿਹਦੇ ਵਿੱਚ ਬਾਬਾ ਸਾਹਿਬ ਬਾਰੇ ਬਹੁਤ ਅਪਮਾਨਿਤ ਭਰੀਆਂ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਜਿਹਦੇ ਨਾਲ ਮੈਂ ਸਮਝਦਾ ਕਿ ਸਾਰੇ ਦੇਸ਼ ਵਾਸੀਆਂ ਦੇ ਮਨ ਨੂੰ ਬਹੁਤ ਗਹਿਰੀ ਸੱਟ ਵਧੀ ਹੈ ਇਹ ਬੜੀ ਘਣਾਉਣੀ ਹਰਕਤ ਹੈ ਪਹਿਲਾਂ 26 ਜਨਵਰੀ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ ਸੀ ਜਦੋਂ ਹਥੌੜਾ ਲੈ ਕੇ ਇੱਕ ਵਿਅਕਤੀ ਉਹਨਾਂ ਦੇ ਬੁੱਤ ਦੇ ਉੱਤੇ ਚੜ ਗਿਆ ਸੀ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਇਸ ਤਰ੍ਹਾਂ ਹੋਰ ਵੀ ਕੁਛ ਸਾਵਾਵਾਂ ਦਿੱਤੇ ਹੋਈਆਂ ਔਰ ਇਹ ਮਨ ਸੰਵਿਧਾਨ ਕੇ ਸਮਾਜ ਨੂੰ ਵੰਡਣ ਵਾਸਤੇ ਵੰਡੀਆਂ ਪਾਉਣ ਵਾਸਤੇ ਔਰ ਜਿਹੜੀ ਨਫ਼ਰਤ ਹੈ ਲੋਕਾਂ ਦੇ ਵਿੱਚ ਭਰਨ ਵਾਸਤੇ ਇਹ ਜਿਹੜੀ ਬੜੀ ਇੱਕ ਡੀਪ ਰੂਟਡ ਕਨਸਪੀਰੇਸੀ ਹੈ ਕਿ ਕਿਸੇ ਤਰੀਕੇ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਮਾਹੌਲ ਨੂੰ ਜਿਹੜੀ ਆ ਉਹ ਅੱਗ ਲਾਈ ਜਾਵੇ ਇਸ ਕਰਕੇ ਅੱਜ ਦੀ ਇਸ ਮੀਟਿੰਗ ਨੇ ਰੈਜ਼ੋਲੂਸ਼ਨ ਪਾ ਕੇ ਤੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਦੇਸ਼ ਦੇ ਸੰਵਿਧਾਨ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਔਰ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਹੈ ਜਿਹਨੂੰ ਸਾਰਾ ਦੇਸ਼ ਜਿਹੜਾ ਅਕਨੋਲਜ ਕਰਦਾ ਔਰ ਉਹਨਾਂ ਦਾ ਸਨਮਾਨ ਕਰਦਾ ਹਰ ਵਰਗ ਦੇ ਵਿੱਚ ਉਹਨਾਂ ਦਾ ਸਨਮਾਨ ਔਰ ਪੰਜਾਬ ਤੇ ਖਾਸ ਕਰਕੇ ਗੁਰੂਆ ਪੀਰਾਂ ਦੀ ਧਰਤੀ ਹੈ ਜਿੱਥੇ ਹਮੇਸ਼ਾ ਹੀ ਤਰਹੇ ਤਰਬੇ ਨੂੰ ਬਹੁਤ ਵੱਡਾ ਮਾਨ ਸਨਮਾਨ ਦੇ ਕੇ ਜਾਤ ਪਾਤ ਖਤਮ ਕਰਕੇ ਉੱਚ ਨੀਚ ਖਤਮ ਕਰਕੇ ਸ਼ੂਆਸ਼ਾਦ ਖਤਮ ਕਰਕੇ ਤੇ ਗੁਰੂ ਸਾਹਿਬ ਨੇ ਇੱਕ ਵੱਡਾ ਇਨਕਲਾਬ ਲਿਆਂਦਾ ਸੀ ਇਸ ਕਰਕੇ ਇਸ ਧਰਤੀ ਦੇ ਉੱਤੇ ਇਹੋ ਜਿਹੀ ਘਟਿਆ ਹਰਕਤ ਹੋਣੀ ਅਸੀਂ ਇਹਦੀ ਨਖੇਦੀ ਵੀ ਕਰਦੇ ਆ ਪੰਜਾਬ ਸਰਕਾਰ ਨੂੰ ਵੀ ਤੇ ਦਿੱਲੀ ਦੀ ਬੀਜੇਪੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੀਆਂ ਵਟੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਪੰਜਾਬ ਦੇ ਵਿੱਚ ਰਚੀਆਂ ਜਾਂਦੀਆਂ ਨੇ ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਸਰਕਾਰਾਂ ਸੁੱਤੀਆਂ ਹੋਈਆਂ ਨੇ ਔਰ ਵਾਰ-ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ ਇਹ ਬਹੁਤ ਚਿੰਤਾਜਨਕ ਆ ਇਹ ਜਿਹੜੀ ਡੀਪ ਰੂਟਡ ਕਨਸਪੀਰੇਸੀ ਆ ਇਹਨੂੰ ਜਿਹੜੀ ਆ ਹਾਈ ਲੈਵਲ ਦੀ ਇਨਕੁਆਇਰੀ ਕਰਾ ਕੇ ਤੇ ਜਨਤਕ ਕਰਨਾ ਚਾਹੀਦਾ ਔਰ ਉੱਤੇ ਐਕਸ਼ਨ ਲੈਣਾ ਚਾਹੀਦਾ ਦੂਜਾ ਇੱਕ ਜਿਹੜਾ ਅੱਜ ਦੀ ਸਾਰੀ ਸਾਂਝੀ ਮੀਟਿੰਗ ਦੇ ਵਿੱਚ ਮਤਾ ਹੋਇਆ ਕਿ ਸਰਕਾਰ ਸਿਆਸੀ ਵਿਰੋਧੀਆਂ ਦਾ ਨੁਕਸਾਨ ਕਰਨ ਵਾਸਤੇ ਉਹਨਾਂ ਦਾ ਜਾਣੀ ਤੌਰ ਤੇ ਵੀ ਨੁਕਸਾਨ ਕਰਨ ਵਾਸਤੇ ਔਰ ਉਹਨਾਂ ਦਾ ਇਮੇਜ ਖਰਾਬ ਕਰਨ ਵਾਸਤੇ ਜਿਹੜਾ ਕਿਸ ਹੱਦ ਤੱਕ ਨਿਵੇਂ ਪੱਧਰ ਤੇ ਜਾ ਰਹੀ ਹੈ ਉਹਦੀ ਉਦਾਹਰਨ ਹੈ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਪਹਿਲਾਂ ਡਰੱਗਸ ਦੇ ਝੂਠੇ ਕੇਸ ਦੇ ਵਿੱਚ ਉਹਨਾਂ ਨੂੰ ਪਸਾਉਣ ਦੀ ਕੋਈ ਕਸਰ ਸਰਕਾਰ ਨੇ ਨਹੀਂ ਸੀ ਛੱਡੀ ਕਈ ਜੀడీపీ ਬਦਲੇ ਗਏ ਕਈ ਸਿੱਟਾ ਬਦਲੀਆਂ ਗਈਆਂ ਤੇ ਹੁਣ ਫੇਰ ਇੱਕ ਸੈਟ ਬਦਲੀ ਸੀ ਤੇ ਕੱਲ ਹੋਰ ਇੱਕ ਨਵੀਂ ਸੈਟ ਉਸ ਤੋਂ ਬਣ ਗਈ ਕਿਉਂਕਿ ਸਿੱਟਾ ਵਾਰ-ਵਾਰ ਬਦਲੇ ਜਾਣ ਦਾ ਮਤਲਬ ਹੈ ਕਿ ਜੋ ਸਰਕਾਰ ਦੀ ਮਨਸ਼ਾ ਹੈ ਜੋ ਸਰਕਾਰ ਕਰਉਣਾ ਚਾਹੁੰਦੀ ਹੈ ਉਹ ਜੇ ਅਫਸਰ ਕੋਈ ਨਹੀਂ ਕਰਦਾ ਤੇ ਫਿਰ ਉਹਨੂੰ ਉਹਦੇ ਚੋਂ ਬਾਹਰ ਕੱਢ ਕੇ ਨਵਾਂ ਮਨਮਰਜ਼ੀ ਦਾ ਅਫਸਰ ਲਿਆਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਆ ਔਰ ਕਿੰਨੇ ਸਿੱਟਾ ਬਦਲ ਗਏ ਇਸ ਕਰਕੇ ਇਹ ਜਿਹੜੀ ਇਸ ਤਰੀਕੇ ਬਦਲਾ ਨੀਤੀ ਤਿਆਤ ਜਿਹੜਾ ਸਿਆਸੀ ਵਿਰੋਧੀਆਂ ਨੂੰ ਇਸ ਤਰੀਕੇ ਜਿਹੜੀ ਇਸ ਤਰ੍ਹਾਂ ਝੂਠੇ ਕੇਸਾ ਦੇ ਵਿੱਚ ਪਸਾਉਂਦਿਆਂ ਕੋਸ਼ਿਸ਼ ਕੀਤੀ ਜਾ ਰਹੀਆਂ ਕਿਉਂਕਿ ਕੇਂਦਰੀਆ ਨੂੰ ਲੱਗਦਾ ਕਿ ਜਿਹੜਾ ਚੋਣਾਂ ਵੇਲੇ ਮੈਂ ਝੂਠੇ ਉਹਨਾਂ ਤੇ ਇਲਜ਼ਾਮ ਲਾਏ ਸੀ ਮੈਨੂੰ ਮਾਫੀ ਮੰਗਣੀ ਪਈ ਸੀ ਉਹਦੇ ਦਿਲ ਤੇ ਕਿਦਰ ਕਿਤੇ ਸੱਟ ਵੱਜੀ ਹੈ ਕਿ ਮੈਂ ਬਹੁਤ ਝੂਠਾ ਸਾਬਤ ਹੋ ਗਿਆ ਸੀ ਲੋਕਾਂ ਦੇ ਵਿੱਚ ਜਦੋਂ ਅਖਬਾਰਾਂ ਦੇ ਪਹਿਲੇ ਪੰਨੇ ਤੇ ਮੇਰਾ ਮੁਆਫੀਨਾਮਾ ਜਿਹੜਾ ਅਦਾਲਤ ਵਿੱਚ ਲਿਖ ਕੇ ਦਿੱਤਾ ਸੀ ਉਹ ਛਪਿਆ ਸੀ ਇਸ ਕਰਕੇ ਹੁਣ ਫਿਰ ਹਤਿਆ ਕਟਿਆ ਹਤਕੰਡੇ ਜਿਹੜੇ ਆ ਕੇਜਰੀਆਲ ਤੇ ਉਹਦੀ ਟੀਮ ਵੱਲੋਂ ਚੜਿਆ ਉਹ ਵਰਤੇ ਜਾ ਰਹੇ ਆ ਜਿਦੇ ਚ ਭਗਵੰਤ ਮਾਨਵੀ ਸ਼ਾਮਲ ਆ ਬਾਕੀ ਸਰਕਾਰ ਵੀ ਸ਼ਾਮਲ ਆ ਪਰ ਇਹ ਗੱਲਾਂ ਬਹੁਤ ਮਾਰੀਆਂ ਨੇ ਤੇ ਹੁਣ ਅਗਲੀ ਗੱਲ ਉਸ ਤੋਂ ਵੀ ਅੱਗੇ ਆ ਕਿ ਉਹਨਾਂ ਦੀ ਸਿਕਿਉਰਿਟੀ ਵਿਡਰਾ ਕਰ ਦਿੱਤੀ ਗਈ ਅੱਗੇ ਦੇਖੋ ਸਿੱਧੂ ਮੂਸੇਵਾਲੇ ਦਾ ਨੁਕਸਾਨ ਕਿੰਨਾ ਵੱਡਾ ਪੰਜਾਬ ਨੂੰ ਹੋ ਗਿਆ ਕਾਰਨ ਕੀ ਸੀ ਕਿ ਬਦਲਾਖੋਰੀ ਤਹਿਤ ਉਹਦੀ ਵੀ ਸੁਰੱਖਿਆ ਵਾਪਸ ਕੀਤੀ ਗਈ ਸੀ ਇੱਕ ਸਾਜ਼ਿਸ਼ ਰਚੀ ਗਈ ਸੀ ਹੋਰ ਵੀ ਸਿਆਸੀ ਵਿਅਕਤੀਆਂ ਦੀਆਂ ਸਿਕਿਉਰਿਟੀਆਂ ਲਗਾਤਾਰ ਸਰਕਾਰ ਇਸੇ ਤਰ੍ਹਾਂ ਹੀ ਵਿਡਰਾ ਕਰਕੇ ਤੇ ਉਹਨਾਂ ਦੀ ਜ਼ੁਬਾਨ ਜਿਹੜੀ ਆ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਹੁਣ ਜਿਸ ਤਰੀਕੇ ਸਰਦਾਰ ਵਿਕਟੋਰ ਸਿੰਘ ਮਜੀਠੀਆ ਸਾਹਿਬ ਦੇ ਉੱਤੇ ਇਦਾਂ ਦੀ ਸੁਰੱਖਿਆ ਵਾਪਸ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ। ਇਹ ਮੈਂ ਸਮਝਦਾ ਬਹੁਤ ਹੀ ਅਨਮਨੁੱਖੀ ਵਰਤਾਅ ਹੈ ਸਰਕਾਰ ਦਾ। ਇਲੈਗਲ ਵੀ ਹੈ, ਅਨਕਨਸਟੀਟਿਊਸ਼ਨਲ ਵੀ ਹੈ, ਗੈਰ ਜ਼ਿੰਮੇਵਾਰਾ ਵੀ ਹੈ। ਔਰੇ ਸਰਕਾਰ ਨੂੰ ਇਹਨਾਂ ਗੱਲਾਂ ਤੋਂ ਗਰੇਜ ਕਰਨਾ ਚਾਹੀਦਾ ਪਹਿਲਾਂ ਦੇਖੋ ਸਰਦਾਰ ਸੁਬੀਰ ਸਿੰਘ ਬਾਦਲ ਦੇ ਸੁਰੱਖਿਆ ਤੇ ਨਾਲ ਜੇ ਸਮਝੌਤਾ ਕੀਤਾ ਗਿਆ ਤੇ ਕਿੱਡਾ ਵੱਡਾ ਹਾਦਸਾ ਹੋਣ ਲੱਗਿਆ ਸੀ ਉਹ ਗੁਰੂ ਮਹਾਰਾਜ ਜੀ ਨੇ ਹੱਥ ਰੱਖੇ ਰੱਖਿਆ ਤੇ ਹੁਣ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਪਿੱਛੇ ਹੱਤੋਂ ਕੇ ਪੈ ਗਏ ਇਸ ਲਈ ਅਸੀਂ ਅੱਜ ਰੈਜ਼ੋਲੂਸ਼ਨ ਪਾਸ ਕਰਕੇ ਆ ਮੇਰੇ ਨਾਲ ਅਸਦੀਪ ਸਿੰਘ ਕਲੇਰ ਬੈਠੇ ਆ ਜੇ ਇਹਨਾਂ ਨੇ ਪਾਰਟੀ ਦਾ ਪੱਖ ਰੱਖਿਆ ਤੇ ਮੰਡੀ ਬੋਰਡ ਦੇ ਜਿਹੜੇ ਇੰਜੀਨੀਅਰ ਨੇ ਚੀਫ ਆ ਜਤਿੰਦਰ ਸਿੰਘ ਭੰਗੂ ਉਹਦੀਆਂ ਤਵਕੀਆਂ ਸ਼ੁਰੂ ਹੋ ਗਈਆਂ ਆਉਣੀਆਂ ਕਿ ਸਿੱਧਾ ਜਾਨ ਨੂੰ ਮਾਰ ਦਿਆਂਗੇ ਉਹਦੀ ਵੀ ਅਸੀਂ ਜਿਹੜੀ ਐ ਡੀਜੀਪੀ ਸਾਹਿਬ ਨੂੰ ਮਿਲ ਕੇ ਸ਼ਿਕਾਇਤ ਦਿੱਤੀ ਆ ਹਾਲੇ ਉੱਤੇ ਵੀ ਇਨਸਾਬ ਦੀ ਅਸੀਂ ਇੰਤਜ਼ਾਰ ਜਿਹੜੀ ਆ ਉਹ ਕਰ ਰਹੇ ਆ ਪਰ ਇਹ ਜਿਹੜਾ ਅੱਜ ਦੀ ਜਿਹੜੀ ਮੀਟਿੰਗ ਆ ਉਹਦੇ ਵਿੱਚ ਸਰਦਾਰ ਅਰਸ਼ਦੀਪ ਸਿੰਘ ਕਲੇਰ ਦੇ ਨਾਲ ਵੀ ਸਾਰੀ ਪਾਰਟੀ ਚਟਾਨ ਵਾਂਗੂ ਖੜੀ ਆ ਕਿ ਜੋ ਕੁਝ ਇਹ ਜਿਹੜਾ ਇਹਨਾਂ ਦੇ ਬਾਰੇ ਚ ਕਿਹਾ ਗਿਆ ਉਹਨੂੰ ਅਸੀਂ ਵਿਖੇਦੀ ਵੀ ਕੀਤੀ ਆ ਔਰ ਸਾਰੀ ਪਾਰਟੀ ਨੇ ਸਰਕਾਰ ਨੂੰ ਕਿਹਾ ਕਿ ਜਿੰਨੀ ਦੇਰ ਤੱਕ ਸਰਦਾਰ ਅਸ਼ਦੀਪ ਸਿੰਘ ਕਲੇਰ ਨੂੰ ਇਨਸਾਫ ਨਹੀਂ ਮਿਲਦਾ ਪਾਰਟੀ ਚਤਾਨ ਦੀ ਤਰ੍ਹਾਂ ਸਰਦਾਰ ਅਸ਼ਦੀਪ ਸਿੰਘ ਕਲੇਰ ਦੇ ਨਾਲ ਖੜੀ ਰਹੇਗੀ ਕਿਉਂਕਿ ਉਹਨਾਂ ਕੋਈ ਜਾਤੀ ਟੈਕਨਿਕ ਸੀ ਕਿਸੇ ਕੀਤਾ ਪਾਰਟੀ ਦਾ ਪੱਖ ਰੱਖਿਆ ਸੀ ਇੱਕ ਜਾਇਜ਼ ਗੱਲ ਕੀਤੀ ਸੀ ਪਰ ਇਸ ਤਰ੍ਹਾਂ ਦੇ ਜਿਹੜੀਆਂ ਧਮਕੀਆਂ ਪਾਰਟੀ ਦੇ ਲੀਡਰ ਨੂੰ ਦੇਣਾ ਇਹ ਤਾਂ ਕਿਾ ਨਾਤਾ ਪਾਰਟੀ ਦੇ ਲੀਡਰ ਨੂੰ ਇਦਾਂ ਚੁੱਪ ਕਰਾ ਸਕਦੀਆਂ ਤੇ ਇਹ ਸਰਕਾਰ ਵੀ ਭਾਵੇਂ ਸੋਚ ਲਵੇ ਜਾਂ ਦੇ ਜਿਹੜੇ ਇਹੋ ਜਿਹੇ ਅਸਰ ਨੇ ਇਦਾਂ ਦੀਆਂ ਗੱਲਾਂ ਤੋਂ ਜਿਹੜਾ ਸਰਕਾਰ ਨੂੰ ਗ੍ਰੇਟ ਕਰਨਾ ਚਾਹੀਦਾ ਇੱਕ ਅੱਜ ਦੀ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਨੇ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਸਾਠ ਗੰਢ ਕਰਕੇ ਮਿਲੀ ਭੁਗਤ ਕਰਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਿਧਿ ਵਿਵਧਾਨ ਬਣਾਉਣ ਦਾ ਜਿਹੜਾ ਉੱਤੇ ਤਜਵੀਜ਼ ਰੱਖੀ ਆ ਸਰਕਾਰ ਤੋਂ ਮੰਗ ਰੱਖੀ ਆ ਉਹਦੀ ਅੱਜ ਦੀ ਜਿਹੜੀ ਸਾਰੀ ਸਰਦਾਰ ਬਰਿੰਦਰ ਸਿੰਘ ਭੁੱਦਰ ਸਾਹਿਬ ਦੀ ਐਡਵਾਈਸ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਦੀ ਉਹਦੀ ਸਖਤ ਲਫਜ਼ਾਂ ਦੇ ਵਿੱਚ ਰਚੇਦੀ ਕੀਤੀ ਗਈ ਕਿ ਇਹ ਦੇਖੋ ਕਿੱਥੇ ਹਾਲਾਤ ਪਹੁੰਚ ਗਏ ਕਿ ਇਹ ਲੋਕ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਰਹੇ ਉਹਨਾਂ ਦੇ ਨਾਂ ਤੇ ਕਮੇਟੀਆਂ ਆਪਣੀਆਂ ਬਣਾਈ ਫਿਰਦੇ ਆ ਤੇ ਦਿਲ ਕੀ ਹੈ ਇਹਨਾਂ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਿਹੜਾ ਸਿੱਖਾਂ ਨੂੰ ਸੇਧ ਦੇ ਰਿਹਾ ਤੇ ਮੰਗ ਕੀ ਕਰ ਰਿਹਾ ਮਨਪ੍ਰੀਤ ਸਿੰਘ ਅਯਾੜੀ ਤੇ ਉਧਰ ਆਮ ਆਦਮੀ ਪਾਰਟੀ ਦਾ ਮੰਤਰੀ ਜਿਹੜਾ ਰਵਜੋਤ ਸਿੰਘ ਬੈਂਸ ਮੰਗ ਕੀ ਕਰ ਰਿਹਾ ਕਿ ਵਿਧਾਨ ਸਭਾ ਵਿਧੀ ਵਿਧਾਨ ਬਣਾਵੇ ਅਕਾਲ ਤਖਤ ਸਾਹਿਬ ਦਾ ਹੁਣ ਦੱਸੋ ਅਕਾਲ ਤਖਤ ਸਾਹਿਬ ਵਿਧਾਨ ਸਭਾ ਤੋਂ ਛੋਟਾ ਹੋ ਗਿਆ ਔਰ ਮਨਪ੍ਰੀਤ ਸਿੰਘ ਅਯਾੜੀ ਜਿਹੜਾ ਉਹਦੇ ਵਿੱਚ ਜਿਹੜਾ ਉੱਥੇ ਉੱਠ ਕੇ ਜਿਵੇਂ ਜਸਾ ਲਵੇ ਔਰ ਅੱਜ ਵੀ ਸਾਡਾ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਗਿਆ ਉਹਦੇ ਵਿੱਚ ਸਾਰੇ ਜਿਹੜੇ ਨਾਲ ਉਹਨਾਂ ਦੇ ਮਨਪ੍ਰੀਤ ਯਾੜੀ ਦੇ ਸਾਥੀ ਖੜੇ ਆ ਉਹ ਸਾਰਿਆਂ ਦੇ ਬਾਰੇ ਦੇ ਵਿੱਚ ਜਿਹੜਾ ਅਸੀਂ ਅੱਜ ਫੇਰ ਰੈਜ਼ੋਲੂਸ਼ਨ ਚ ਮੰਗ ਕੀਤੀ ਆ ਕਿ ਆਪੋ ਆਪਣੀ ਪੋਜੀਸ਼ਨ ਸਪਸ਼ਟ ਕਰੋ ਹਾਲੇ ਤੱਕ ਉਹ ਚੁੱਪ ਨੇ ਤੇ ਜੇ ਉਹ ਚੁੱਪ ਨੇ ਤੇ ਫਿਰ ਸਮਝਿਆ ਜਾਏਗਾ ਕਿ ਉਹ ਸਾਰੇ ਮਨਪ੍ਰੀਤ ਸਿੰਘ ਯਾੜੀ ਦੇ ਇਸ ਜਿਹੜੀ ਇਸ਼ੂ ਵਿਧਾਨ ਸਭਾ ਵਿੱਚ ਉਠਾ ਗਿਆ ਸੀ ਇਹਦੇ ਹੱਕ ਵਿੱਚ ਕਿਉਂਕਿ ਉਸ ਦਿਨ ਵੀ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਬੇਨਤੀ ਕੀਤੀ ਸੀ ਅੱਜ ਸਾਰੀ ਪਾਰਟੀ ਨੇ ਵੀ ਜਿਹੜੇ ਮੀਟਿੰਗ ਦੇ ਵਿੱਚ ਇਹ ਗੱਲ ਕੀਤੀ ਆ ਕਿ ਜੇ ਉਹ ਹਾਲੇ ਵੀ ਚੁੱਪ ਰਹੇ ਤੇ ਇਹਦਾ ਮਤਲਬ ਹੈ ਕਿ ਸਾਰਿਆਂ ਨੇ ਸਹਿਮਤੀ ਦੇ ਨਾਲ ਆਕਾਲਤਿਕ ਸਾਹਿਬ ਨੂੰ ਵਿਧਾਨ ਸਭਾ ਦੇ ਅਧਿਨ ਕਰਨ ਦਾ ਜਿਹੜਾ ਮੁੱਦਾ ਉਠਾਇਆ ਸੀ ਇਹ ਸਾਰੇ ਉਹਦੇ ਵਿੱਚ ਜਿਹੜੇ ਸ਼ਾਮਲ ਸਮਝੇ ਜਾਣਗੇ ਇਸ ਕਰਕੇ ਅਸੀਂ ਫਿਰ ਰੈਜ਼ੋਲੂਸ਼ਨ ਪਾ ਕੇ ਤੇ ਇਹਨਾਂ ਕੋਲ ਅਸੀਂ ਮੰਗ ਕੀਤੀ ਹੈ ਕਿ ਇਹ ਜਿਹੜਾ ਸਾਰੇ ਲੀਡਰਸ਼ਿਪ ਜਿਹੜੀ ਆ ਉਹ ਇਹਦੇ ਤੇ ਆਪਣੀ ਪੋਜੀਸ਼ਨ ਜਿਹੜੀ ਆ ਉਹ ਕਲੀਅਰ ਕਰੇ। ਦੂਸਰੀ ਗੱਲ ਹੈ ਕਿ ਇੱਕ ਇਹ ਸਰਕਾਰ ਬਹੁਤ ਵੱਡੀਆਂ-ਵੱਡੀਆਂ ਗੱਲਾਂ ਕਰਦੀ ਆ ਪੋਲੂਸ਼ਨ ਦੇ ਬਾਰੇ ਚ। ਪਹਿਲਾਂ ਦਿੱਲੀ ਚ ਕੇਜਰੀਵਾਲ ਸਾਹਿਬ ਵੀ ਪੋਲੂਸ਼ਨ ਦੇ ਬੜੇ ਵੱਡੇ-ਵੱਡੇ ਧਮਕ ਜੇ ਮਾਰਦੇ ਸੀ। ਤੇ ਉੱਥੇ ਤੇ ਕੀ ਹਾਲ ਕਰਕੇ ਆਇਆ ਦਿੱਲੀ ਦਾ ਪਤਾ ਹੀ ਆ। ਹੁਣ ਪੰਜਾਬ ਦੇ ਵਿੱਚ ਆਇਆ। ਤੇ ਇੱਥੇ ਪੋਲੂਸ਼ਨ ਦਾ ਹਾਲ ਦਿਨੋ ਦਿਨ ਜਿਹੜਾ ਵੜਾ ਹੋ ਰਿਹਾ ਆ ਐਨਵਾਇਰਨਮੈਂਟ ਦਾ ਦੇਖੋ ਕਿੰਨਾ ਡੈਮੇਜ ਜਿਹੜਾ ਇਹ ਮਾਈਨਿੰਗ ਜਿਹੜੀ ਇਲੀਗਲ ਹੋ ਰਹੀ ਆ ਉਹਦੇ ਨਾਲ ਹੋ ਰਿਹਾ ਬੁੱਢੇ ਨਾਲੇ ਦਾ ਦਰਿਆ ਦਾ ਕਿੰਨਾ ਵੱਡਾ ਜ਼ਹਿਰ ਜ਼ਰੀਲੇ ਪਾਣੀਆਂ ਦਾ ਜਿਹੜਾ ਇਸ਼ੂ ਬਣਿਆ ਹੋਇਆ ਤੇ ਉਮੀਦ ਤਾਂ ਸਰਕਾਰ ਤੋਂ ਕੀਤੀ ਜਾਂਦੀ ਹੈ ਕਿ ਕਾਨੂੰਨ ਸਖਤ ਕਰੋਗੇ ਕਿ ਅੱਗੇ ਨਾਲੋਂ ਪ੍ਰਦੂਸ਼ਣ ਵਧ ਰਿਹਾ ਤੇ ਮੈਂ ਤਾਂ ਹੈਰਾਨ ਸੀ ਕਿ ਸੰਤ ਸੀਚੇਵਾਲ ਕਿਵੇਂ ਚੁੱਪ ਰਹਿ ਗਏ ਕਿਉਂਕਿ ਉਹਨਾਂ ਦਾ ਸਾਰੀ ਜ਼ਿੰਦਗੀ ਜਿਹੜੀ ਆ ਉਹ ਕਾਲੀ ਵੈ ਨੂੰ ਜਿਹੜਾ ਹੈਗਾ ਉਹ ਸਾਫ ਕੰਨ ਤੇ ਲੱਗ ਗਈ ਤੇ ਅੱਜ ਉਹਨਾਂ ਦੀ ਸਰਕਾਰ ਜਿਹੜੀ ਹੈ ਸਟੇਟ ਦੇ ਵਿੱਚ ਉਹਨੇ ਜਿਹੜਾ ਕਾਨੂੰਨ ਪਹਿਲਾਂ ਸਖਤ ਬਣਿਆ ਸੀ ਜਿਹਦੇ ਚ ਸਜ਼ਾ ਦੀ ਪ੍ਰੋਵੀਜ਼ਨ ਸੀ ਉਹਨੂੰ ਮਾਫ ਕਰਕੇ ਤੇ ਜੁਰਮਾਨੇ ਤੇ ਲੈ ਲੈਂਦਾ ਤੇ ਜੇ ਕਿਤੇ ਕੋਈ ਫਸ ਵੀ ਜਾਵੇ ਤੇ ਜੁਰਮਾਨਾ ਦੇ ਕੇ ਛੁੱਟ ਜਾਵੇ ਤੇ ਇਹਦੇ ਨਾਲ ਪੋਲੂਸ਼ਨ ਵਧੇਗਾ ਉਹਨਾਂ ਦੇ ਹੌਸਲੇ ਵਧਣਗੇ ਕਿ ਉਹਨਾਂ ਦੇ ਹੌਸਲੇ ਘਟਣਗੇ ਮੈਂ ਤਾਂ ਪਪਾ ਸਿੱਟੀਵਾਲ ਦੀ ਨੂੰ ਪੁੱਛਦਾ ਵੀ ਹੁਣ ਤਾਂ ਇਹੋ ਜਿਹੀ ਸਰਕਾਰ ਚ ਕੀ ਬਣ ਕੇ ਰੋ। ਤੁਸੀਂ ਜਾ ਉਹਦੋਂ ਸਰਕਾਰਾਂ ਦੇ ਸਾਹਮਣੇ ਚ ਟਾਨ ਬੜ ਕੇ ਖੜ ਜਾਂਦੇ ਸੀ ਚੰਗੀ ਗੱਲ ਸੀ। ਪਰ ਅੱਜ ਤੁਹਾਡੀ ਸਰਕਾਰ ਪੋਲੂਸ਼ਨ ਤੇ ਜਿਹੜੀ ਐ ਇੰਨੀ ਨਰਮ ਪਈ ਐ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪਬਲਿਕਲੀ ਉਹਨਾਂ ਨੂੰ ਇਸ ਗੱਲ ਤੇ ਸਟੈਂਡ ਲੈਣਾ ਚਾਹੀਦਾ ਕਿ ਜਾਂ ਉਹਨਾਂ ਨੇ ਸਰਕਾਰੇ ਵਾਪਸ ਲਵੇ ਤੇ ਨਹੀਂ ਤਾਂ ਉਹਨਾਂ ਨੂੰ ਚੜ ਦੇਣੀ ਚਾਹੀਦੀ। ਕਿਉਂਕਿ ਛੋਟੀ ਜਿਹੀ ਗੱਲ ਨਹੀਂ ਐ ਕਿ ਜਿਸ ਬੰਦੇ ਨੇ ਸਾਰੀ ਉਮਰ ਲਾਈ ਹੋਵੇ ਤੇ ਪੋਲੂਸ਼ਨ ਤੇ ਤੇ ਹੁਣ ਉਹਨਾਂ ਦੇ ਵਿੱਚ ਹੁੰਦੇ ਹੋਏ ਰਾਜ ਸਭਾ ਮੈਂਬਰ ਉਹਨਾਂ ਦੀ ਸਰਕਾਰ ਜਿਹੜੀ ਇਸ ਤਰ੍ਹਾਂ ਦੇ ਕੰਮ ਕਰੇ ਇਹ ਕਿਉਂ ਹੋਇਆ ਇਹ ਬਾਬਾ ਜੀ ਨੂੰ ਸਰਕਾਰ ਤੋਂ ਪੁੱਛਣਾ ਵੀ ਚਾਹੀਦਾ ਇੱਥੇ ਆਪਣਾ ਸਟੈਂਡ ਵੀ ਸਪੱਸ਼ਟ ਕਰਨਾ ਚਾਹੀਦਾ ਔਰ ਇੱਕ ਜਿਹੜਾ ਕੇਂਦਰ ਸਰਕਾਰ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜਾ ਵਕਫ ਬੋਰਡ ਨੂੰ ਅਮੈਂਡ ਕਰਨ ਦਾ ਜਿਹੜਾ ਕਾਨੂੰਨ ਲਿਆਂਦਾ ਜਾ ਰਿਹਾ ਉਹਦੀ ਵੀ ਅੱਜ ਦੀ ਮੀਟਿੰਗ ਦੇ ਵਿੱਚ ਉਹਦੇ ਤੇ ਵੱਡੀ ਚਰਚਾ ਕੀਤੀ ਗਈ ਕਿ ਮਿਨੋਰਟੀਜ਼ ਇਸ ਦੇਸ਼ ਦਾ ਜਿਹੜਾ ਗੁਲਦਸਤਾ ਹੈ ਸਾਡਾ ਉਹਦਾ ਇੱਕ ਅਹਿਮ ਹਿੱਸਾ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਸਾਰੇ ਵਰਗਾਂ ਦੇ ਲੋਕ ਰਹਿੰਦੇ ਆ ਔਰ ਮਿਨੋਰਟੀ ਦਾ ਖਾਸ ਤੌਰ ਤੇ ਇੱਕ ਅਹਿਮ ਸਥਾਨ ਹੈ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਦੇਸ਼ ਨੂੰ ਮਜ਼ਬੂਤੀ ਵਿੱਚ ਲਿਆਉਣ ਵਾਸਤੇ ਔਰ ਕੇਂਦਰ ਦੀ ਸਰਕਾਰ ਜਿਹੜੀ ਆ ਪਹਿਲਾਂ ਸਿੱਖ ਇੰਸਟੀਚਿਊਸ਼ਨ ਤੇ ਦਵਾਲੇ ਹੋਈ ਸੀਗੀ ਕਿ ਸਾਡੇ ਹਜੂਰ ਸਾਹਿਬ ਪਟਨਾ ਸਾਹਿਬ ਉਹਨਾਂ ਦੇ ਬੋਰਡਾਂ ਦੇ ਵਿੱਚ ਜਿਹੜੀ ਨੋਮੀਨੇਸ਼ਨ ਆ ਉਹਦੇ ਨਾਲ ਜਿਹੜੇ ਆ ਉਹ ਜਿਹੜੇ ਆਪਣੇ ਬੰਦੇ ਜਿਹੜੇ ਆ ਉਹਦੇ ਚ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ ਜਿਹੜੇ ਬੰਦੇ ਮਰਿਆਦਾ ਦੀਆਂ ਜਿਹੜੀਆਂ ਪੂਰੀਆਂ ਵੀ ਨਹੀਂ ਕਰਦੇ ਸ਼ਖਤਾ ਉਹ ਬੰਦੇ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ ਅਸੀਂ ਵੀ ਉਹਦਾ ਵਿਰੋਧ ਹੱਦ ਤੱਕ ਕਰਦੇ ਆਂ ਫਿਰ ਦਿੱਲੀ ਦੇ ਵਿੱਚ ਵੀ ਸਰਕਾਰ ਨੇ ਸਾਡੀ ਜਿਹੜੀ ਦਿੱਲੀ ਕਮੇਟੀ ਦੇ ਵਿੱਚ ਧੱਕੇ ਨਾਲ ਕਬਜ਼ਾ ਕਰ ਲਿਆ ਸੀਗਾ ਪਰ ਹੁਣ ਸਾਡੇ ਮੁਸਲਮ ਭਰਾਵਾਂ ਦੇ ਜਿਹੜੇ ਵੱਡਾ ਇੰਪੋਰਟੈਂਟ ਉਹਨਾਂ ਦੀ ਇੰਸਟੀਚੂਨਾਂ ਡੈਕ ਬੋਰਡ ਉਹਦੇ ਕਾਨੂੰਨਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਜਿਹੜੇ ਫੇਰ ਬਦਲ ਕਰਕੇ ਤੇ ਨੋਮੀਨੇਸ਼ਨ ਵਾਲੇ ਬੰਦਿਆਂ ਦੀਆਂ ਗਿਣਤੀਆਂ ਵਧਾਈਆਂ ਜਾ ਰਹੀਆਂ ਤੇ ਉਹਨਾਂ ਦੇ ਬੰਦਿਆਂ ਦੀਆਂ ਗਿਣਤੀਆਂ ਘਟਾਈਆਂ ਜਾ ਰਹੀਆਂ ਇਹ ਮੈਂ ਸਮਝਦਾ ਕਿ ਘੱਟ ਗਿਣਤੀਆਂ ਦੇ ਨਾਲ ਖਾਸ ਕਰਕੇ ਮੁਸਲਮਣ ਘੱਟ ਗਿਣਤੀ ਦੇ ਨਾਲ ਇੱਕ ਬਹੁਤ ਵੱਡੀ ਬੇਇਨਸਾਫੀਆ ਔਰ ਉਸ ਤੋਂ ਵੀ ਵੱਡੀ ਬੇਇਨਸਾਫੀਆ ਕਿ ਇਹ ਵੀ ਲਿਖਿਆ ਗਿਆ ਕਿ ਨਾਨ ਮੁਸਲਮ ਜਿਹੜੇ ਪ੍ਰਪੋਜ਼ ਕੀਤੇ ਗਿਆ ਕਿ ਨਾਨ ਮਸਲਮ ਵੀ ਉਹਦੇ ਮੈਂਬਰ ਬਣ ਸਕਦੇ ਤਾਂ ਸੋ ਇਹ ਕੋਈ ਕਮਿਊਨਿਟੀ ਕਿਦਾਂ ਬਰਦਾਸ਼ਤ ਕਰ ਸਕਦੀ ਕੋਈ ਵੀ ਧਰਮ ਹੋਵੇ ਜੇ ਹਿੰਦੂ ਧਰਮ ਹੈ ਤਾਂ ਉਹਦੇ ਧਾਰਮਿਕ ਸਥਾਨ ਆ ਉਥੇ ਕੁਦਰਤੀ ਗੱਲ ਹੈ ਕਿ ਜਿਹੜੇ ਹਿੰਦੂ ਵੀਰ ਨੇ ਉਹਨਾਂ ਦਾ ਹੱਕ ਆ ਜੇ ਈਸਾਈ ਨੇ ਤੇ ਉਥੇ ਉਹਨਾਂ ਦਾ ਹੱਕ ਆ ਜੇ ਮੁਸਲਮਾਨ ਨੇ ਉਹਨਾਂ ਦੇ ਸੰਸਥਾਨ ਨੇ ਉਹਨਾਂ ਦਾ ਹੱਕ ਆ ਜੇ ਸਿੱਖ ਨੇ ਤੇ ਸਿੱਖਾਂ ਦਾ ਹੱਕ ਆ ਇਸੇ ਤਰ੍ਹਾਂ ਬਾਕੀਆਂ ਦਾ ਤੇ ਇਹ ਕਿਦਾਂ ਹੋ ਸਕਦਾ ਕਿ ਤੁਸੀਂ ਹੁਣ ਉਹਨਾਂ ਦੇ ਜਿਹੜੇ ਇੱਕ ਧਾਰਮਿਕ ਨੇਚਰ ਦੀਆਂ ਸੰਸਥਾਵਾਂ ਨੇ ਜਿਹੜੀ ਉਹਨਾਂ ਦੇ ਧਰਮ ਦੀ ਬਿਹਤਰੀ ਵਾਸਤੇ ਸਮਾਜ ਦੀ ਬਿਹਤਰੀ ਵਾਸਤੇ ਕੰਮ ਕਰਦੀਆਂ ਨੇ ਉਹਨਾਂ ਦੇ ਵਿੱਚ ਤੁਸੀਂ ਦੂਜੇ ਧਰਮ ਦੇ ਲੋਕਾਂ ਨੂੰ ਵਾਰਦੇ ਇਹ ਬਹੁਤ ਵੱਡਾ ਖੜਵਾੜ ਆ ਇਹਦੇ ਨਾਲ ਮジョਰਿਟੀ ਨੂੰ ਮੈਂ ਸਮਝਦਾ ਅਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਉਹਦੇ ਚ ਪੈਦਾ ਹੁੰਦੀ ਇਸ ਕਰਕੇ ਉਹਦਾ ਵੀ ਅੱਜ ਅਸੀਂ ੜਟ ਕੇ ਇਸ ਮੀਟਿੰਗ ਦੇ ਵਿੱਚ ਜਿਹੜਾ ਇਹ ਵਿਰੋਧ ਕੀਤਾ ਸੋ ਕੁੱਲ ਮਿਲਾ ਕੇ ਇਹ ਸਾਰੇ ਅੱਜ ਜਿਹੜੇ ਅਹਿਮ ਫਸਲੇ ਇਹ ਅੱਜ ਦੀ ਬੇਟੇ ਦੇ ਵਿੱਚ ਲੈ ਕੇ ਬਕਾ ਬੋਰਡ ਤੇ ਵਿਰੋਧ ਚ ਕਲ ਬੋਟ ਪੇਗੀ ਅਸੀਂ ਡਟ ਕੇ ਵਿਰੋਧ ਕਰਾਂਗੇ ਦੋਨੇ ਚੀਜ਼ਾਂ ਗਲਤ ਹੈ ਜੋ ਕੁਝ ਹੁਣ ਤੱਕ ਸਾਹਮਣੇ ਆਇਆ ਇੱਕ ਤਾਂ ਹੈ ਕਿ ਤੁਸੀਂ ਗੈਰ ਮੁਸਲਮਨ ਨੂੰ ਮੈਂਬਰ ਪਾਓਗੇ ਇਹ ਕਿਥੇ ਦੀ ਵਾਜਬ ਹੈ ਇੱਕ ਤਾਂ ਇਹ ਹੱਥਾਂ ਦੇ ਨਾਮੀਨੇਸ਼ਨ ਵਾੜੀ ਜਾਂਦੇ ਹੋ ਜਿਹਨੂੰ ਕਮਿਊਨਿਟੀ ਚਾਹੁੰਦੀ ਆ ਉਹ ਲੋਕ ਅੱਗੇ ਆਉਣ ਨਾ ਉਹਨਾਂ ਦੇ ਅਦਾਰਿਆਂ ਨੂੰ ਮੈਨੇਜ ਕਰਨ ਵਾਸਤੇ ਸਰਕਾਰਾਂ ਦਖਲਦਗੀ ਕਰੀ ਜਾਣਗੇ ਉਹਨਾਂ ਦੀਆਂ ਬੋਰਡਾਂ ਦੀਆਂ ਚੇਅਰਮੈਨ ਦੀਆਂ ਪਾਵਰਾਂ ਖਤਮ ਕਰਕੇ ਤੁਸੀਂ ਅਫਸਰਾਂ ਨੂੰ ਪਾਵਰ ਅਧਿਕਾਰ ਦੇ ਦੇ ਸ਼ੁਰੂ ਕਰ ਦਿੰਦੇ ਬੋਟਿੰਗ ਹੋਏਗੀ ਡੈਫੀਨਿਟਲੀ ਵਿਰੋਧ ਕਰਾਂਗੇ ਅਸੀਂ ਮਿੱਤਰੋ ਕਹਿ ਰਹੇ ਹਾਂ ਕੱਲ ਤੁਸੀਂ ਸੁਣ ਲਿਓ ਜਦੋਂ ਬਿਲ ਤੇ ਜਦੋਂ ਬੋਲਣ ਦਾ ਸਮਾਂ ਮਿਲੇਗਾ ਜੇ ਸਾਡੇ ਨੁਮਾਇੰਦੇ ਉੱਥੇ ਬੋਲੇ ਤੇ ਅਸੀਂ ਡਟ ਕੇ ਵਿਰੋਧ ਕਰਾਂਗੇ ਮਜੀਡੀਆ ਸਾਹਿਬ ਜਿਹੜੀ ਸਿਕਿਉਰਿਟੀ ਸੀ ਹਾਂ ਉਹ ਕਿਹੜੀ ਸਿਕਿਉਰਿਟੀ ਸੀ ਜ਼ੈਡ ਸੀ ਵੈਸੇ ਜ਼ੈਡ ਪਲੱਸ ਸਿਕਿਉਰਿਟੀ ਜੋ ਮੇਰੇ ਧਿਆਨ ਚ ਹੈ ਜੈਡ ਪਲੱਸ ਸਿਕਿਉਰਿਟੀ ਸੀਗੀ ਜ਼ੈਡ ਪਲੱਸ ਏ ਸੈਂਟਰ ਤੇ ਪੰਜਾਬ ਦੋਵਾਂ ਦੀ ਹੁੰਦੀ ਹੈ ਜਾਂ ਕਿਵੇਂ ਹੁੰਦੀ ਥੋੜਾ ਜਿਹਾ ਡਿਟੇਲ ਨਹੀਂ ਕਈ ਵਾਰੀ ਜਿਹੜੀ ਹੈਗਾ ਸੈਂਟਰ ਗਵਰਨਮੈਂਟ ਦਿੰਦੀ ਹੈ ਕਈ ਵਾਰੀ ਕੈਟੇਗੋਰੀਜ਼ ਹੋ ਜਾਂਦਾ ਬੰਦਾ ਸਟੇਟ ਗਵਰਨਮੈਂਟ ਦਿੰਦੀ ਹੈ ਇਹ ਡਿਫਰੈਂਟ ਡਿਫਰੈਂਟ ਤਰੀਕੇ ਹੁੰਦੇ ਆ ਨਹੀਂ ਮੈਡੀਕਲ ਸਾਹਿਬ ਕੋ ਜਿਹੜੀ ਸੀ ਗੱਲ ਹੈ ਸਾਨੂੰ ਨਹੀਂ ਪਤਾ ਇੱਕ ਇੱਕ ਮਿੰਟ ਅਸਤੀਪਲੀਅਰ ਕਰੋ ਕੋਈ ਵੀ ਜਿਹੜਾ Z+ ਪ੍ਰੋਟੈਕਟਿਡ ਜਿਹਨੂੰ Z+ ਸਿਕਿਉਰਿਟੀ ਮਿਲਦੀ ਹੈ ਜੀ ਉਹ ਕੱਲੀ ਇੱਕ ਗਵਰਨਮੈਂਟ ਨਹੀਂ ਡਿਸਾਈਡ ਕਰਦੀ ਉਹਦੇ ਚ ਆਈਬੀ ਇੰਟੈਲੀਜੈਂਸ ਪਤਾ ਨਹੀਂ ਕਿੰਨੇ ਮਹਿਕਮੇ ਇਨਵੋਲਵ ਹੋ ਕੇ ਫਿਰ Z+ ਕੰਪ੍ਰਾਈਜ਼ ਹੁੰਦੀ ਹੈ ਤੇ ਤੁਸੀਂ ਕਮਾਲ ਦੀ ਗੱਲ ਦੇਖੋ ਵੀ ਤੁਸੀਂ ਪੋਲੀਟੀਕਲ ਮੈਂਡੇਟਾ ਤਹ ਜਿਹੜੀਆਂ ਆਈਬੀ ਦੀਆਂ ਹੋਰ ਐਨਾਂ ਡਿਪਾਰਟਮੈਂਟ ਜੀ ਚ ਇਨਵੋਲ ਹੈ ਪੰਜਾਬ ਸਰਕਾਰ ਨੇ ਇੱਕ ਡਿਸੀਜਨ ਲਿਆ ਪੋਲੀਟੀਕਲ ਡਿਸੀਜਨ ਲਿਆ ਤੇ ਉਹ Z+ ਜਿਹੜੀ ਹੈ ਉਹ ਵਿਡਰੋ ਕਰ ਲਈ ਪੰਜਾਬ ਪੁਲਿਸਿਆ ਸਾਹਿਬ ਵੱਲੋਂ ਵੀ ਗੱਲ ਕੀਤੀ ਗਈ ਜੀ ਨਾ ਦੀ ਗ੍ਰਫਤਾਰੀ ਜਦੋਂ ਹੋਈ ਉਸਦੀ ਗੱਲ ਗੱਲ ਹੈ ਨਾ ਕੁਝ ਵੀ ਹੋ ਸਕਦਾ ਕੋਸ਼ਿਸ਼ ਇਹ ਹੈ ਕਿ ਜਿਠਿਆ ਸਾਹਿਬ ਨੂੰ ਕਿਸੇ ਨਾ ਕਿਸੇ ਤਰੀਕੇ ਉਲਝਾ ਕੇ ਰੱਖਿਆ ਜਾ ਪਹਿਲਾ ਨਸ਼ਿਆਂ ਵਾਲੇ ਕੇਸ 'ਚ ਜੋਰ ਲੱਗ ਗਿਆ ਸਾਰਾ ਦਿੱਲੀ ਤੱਕ ਜੋਰ ਲੱਗ ਗਿਆ ਇਹਨਾਂ ਦਾ ਕੇਜਰੀਵਾਲ ਹਰੰਦਾ ਉਹ ਚੋਂ ਕੱਖ ਨਹੀਂ ਨਿਕਲਿਆ ਹੁਣ ਪਿੱਛੇ ਦੌੜਾ ਪਿਆ ਪਤਾ ਲੱਗਿਆ ਬਿ ਡਿਸਪਰਪੋਰਸ਼ਨੇਟ ਦੇ ਕੇਸ ਬਣਾਓ ਹੁਣ ਜੇ ਐਨੇ ਅਫਸਰ ਛੱਡੀ ਜਾਂਦੇ ਆ ਮਹਿਕਮੇ ਤਾਂ ਕੋਈ ਜ਼ਿਆਦਾ ਹੀ ਗਲਤ ਕੰਮ ਕਰਨ ਵਾਸਤੇ ਕਹਿ ਜਾਂਦਾ ਤਾਂ ਹੀ ਚੰਗੇ ਅਫਸਰ ਛੱਡੀ ਜਾਂਦੇ ਐਨੀਆਂ ਸੈਟ ਦੇ ਵਿੱਚੋਂ ਅਫਸਰਾਂ ਦਾ ਚੇਂਜ ਹੋਣਾ ਇਹਨੇ ਡੀਜੀਪੀਾਂ ਦਾ ਚੇਂਜ ਹੋ ਰਹਾ ਹੋਰ ਮਹਿਕਮਿਆਂ ਦੇ ਇੰਪੋਰਟੈਂਟ ਅਫਸਰ ਛੱਡ ਕੇ ਜਾ ਰਹੇ ਆ ਤੇ ਜਿਹੜੀਆਂ ਹਰ ਚੌਥੇ ਦਿਨ ਜਿਹੜਾ ਇੰਪੋਰਟੈਂਟ ਅਫਸਰ ਸ਼ਿਫਟ ਕਰਨਾ ਪੈਂਦਾ ਕਾਦੇ ਵਾਸਤੇ ਕਿਉਂਕਿ ਜਿਹੜਾ ਅਪਰਾਇਟ ਅਫਸਰ ਹੁੰਦਾ ਉਹ ਕਿਤੇ ਨਾ ਕਿਤੇ ਸਟੈਂਡ ਲੈਂਦਾ ਵੀ ਮੈਂ ਇਹ ਗਲਤ ਕੰਮ ਨਹੀਂ ਕਰਨਾ ਤੁਸੀਂ ਚੱਕ ਕੇ ਉਹਨੂੰ ਦੂਜੇ ਪਾਸੇ ਕਰ ਦਿੰਦੇ ਮਜੀਠੀਆ ਜੀ ਕੋ ਜਿਹੜੀ ਸਿਕਿਉਰਿਟੀ ਸੀ ਇਹਦੇ ਚ ਸੈਂਟਰ ਤੇ ਵੀ ਸੀਗੇ ਤੇ ਪੰਜਾਬ ਦੇ ਇਸ ਵੇਲੇ ਜੋ ਮੇਰੀ ਜਾਣਕਾਰੀ ਹੈ ਡਿਟੇਲ ਤਾਂ ਤੁਹਾਨੂੰ ਬਜਿੱਠੇ ਸਾਹਿਬ ਦੇ ਦੇਣਗੇ ਬੈਟਰ ਆ ਐਸ ਵੇਲੇ ਜੋ ਮੇਰੇ ਖਿਆਲ ਹੈ ਸਾਰੀ ਇਹਨਾਂ ਦੀ ਸਟੇਟ ਗਵਰਨਰ ਜਿਹੜੀ ਡਿਪਲੋਇਡ ਸੀ ਉਹ ਸਾਰੀ ਸਟੇਟ ਫੋਰਸ ਡਿਪਲੋਇਡ ਸੀ ਮਨਪ੍ਰੀਤ ਸਿੰਘ ਨੇ ਹਾਲੀ ਦਾ ਜ਼ਿਕਰ ਕੀਤਾ ਹੈ ਸਵਾਲ ਇਹ ਆਉਂਦਾ ਹੈ ਕਿ ਅਕਾਲੀ ਦਲ ਵੀ ਟਿਕਟ ਤੋਂ ਜਿੱਤ ਕੇ ਵਿਧਾਨ ਸਭਾ ਪੁਜੇ ਸੀ ਉਹ ਕਿਉਂ ਕੋਈ ਐਕਸ਼ਨ ਨਹੀਂ ਲੈਂਦੇ ਇਹ ਸੀ ਪਾਰਟ ਨਹੀਂ ਚਲੋ ਤੁਹਾਡੇ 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 ਤੁਹਾਡੀ ਗੱਲ ਤੇ ਵੀ ਅਸੀਂ ਪ੍ਰਧਾਨ ਸਭਾ ਨੂੰ ਬੇਨਤੀ ਕਰ ਦਿਆਂਗੇ ਗੱਲ ਠੀਕ ਹੈ ਵਾਜਬ ਹੈ ਗੱਲ ਅਸੀਂ ਤੁਹਾਡੀ ਗੱਲ ਮੀਡੀਆ ਦੇ ਸਾਡੇ ਬੰਦੇ ਦੀ ਕਹੇ ਗੱਲ ਤੇ ਅਸੀਂ ਅਸਰ ਕਰਦੇ ਆ ਤੁਹਾਡੀ ਗੱਲ ਅਸੀਂ ਕਵਾਂਗੇ ਪ੍ਰਧਾਨ ਜੀ ਨੂੰ ਤੇ ਲੈਣਾ ਚਾਹੀਦਾ ਜੇ ਬੰਦਾ ਇਹ ਸਾਡੇ ਵਾਸਤੇ ਕਾਲ ਤੱਕ ਸਭ ਤੋਂ ਉੱਤੇ ਕੋਈ ਚੀਜ਼ ਨਹੀਂ ਜੇ ਬੰਦਾ ਕੋਈ ਇਕਾਲੀ ਦਲ ਦੀ ਟਿਕਟ ਤੇ ਜਿੱਤ ਕੇ ਟਕੜੀ ਚੋਂ ਨਿਸ਼ਾਨ ਤੇ ਜਿੱਤ ਕੇ ਤੇ ਫਿਰ ਕਹਿੰਦਾ ਵੀ ਅਕਾਲ ਤੱਕ ਤੈਨੂੰ ਸਰਕਾਰ ਦੇ ਅਧੀਨ ਕਰੋ ਸਰਕਾਰ ਤੱਕ ਤੈਨੂੰ ਵਿਧਾਨ ਸਭਾ ਦੇ ਅਧੀਨ ਕਰੋ ਤੇ ਐਸਾ ਲੈਣਾ ਚਾਹੀਦਾ ਮੈਨੂੰ ਸਾਨੂੰ ਵੀ ਕਹਿਣ ਚ ਕੋਈ ਤਰਾਜ ਨਹੀਂ ਸਾਰੇ ਇਤਿਹਾਸ ਵਿੱਚ ਪ੍ਰਧਾਨ ਨੇ ਵੀ ਕਿਹਾ ਸੀ ਪਿੱਟ ਤੇ ਛੁੜਾ ਮਾਰਿਆ ਮੇਰੇ ਖਿਆਲ ਸਾਹਿਬ ਨੇ ਉਹ ਛੁੜਾ ਨਿਕਲੇ ਨਹੀਂ ਦੇਖੋ ਗੱਲ ਇਹ ਹੈ ਕਿ ਮਜੀਠੀਆ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਬਹੁਤ ਮਿਹਨਤੀ ਲੀਡਰ ਨੇ ਦਲੇਰ ਲੀਡਰ ਨੇ ਡਿਟਰਮਿੰਡ ਲੀਡਰ ਨੇ ਹਰ ਇਸ਼ੂ ਦੇ ਉੱਤੇ ਪਾਰਟੀ ਦਾ ਸਟੈਂਡ ਲੰਦਾ ਉਹ ਸਾਡੇ ਚ ਛੋਟੇ ਨੇ ਇਸ ਕਰਕੇ ਛੋਟੇ ਨੂੰ ਕਿਸੇ ਵੱਲ ਕੁਝ ਕਹਾ ਜਾਂਦਾ ਹੈ ਤੇ ਤੁਸੀਂ ਜਿਆਦਾ ਨਾ ਇਧਰ ਉਧਰ ਕਰਿਆ ਕਰੋ ਇਸ ਕਰਕੇ ਬਹੁਤ ਮਜ਼ਬੂਤੀ ਨਾਲ ਪਾਰਟੀ ਵਾਸਤੇ ਲੜਦੇ ਆ ਜੋ ਕੁਝ ਹੋ ਰਿਹਾ ਪਾਰਟੀ ਕਰਕੇ ਹੋ ਰਿਹਾ ਕੋਈ ਨਿੱਜੀ ਲੜਾਈ ਨਹੀਂ ਆਉਂਦੀ ਜੇਸ ਬੰਦੇ ਦੀ ਜਾਨ ਦੇ ਪਿੱਛੇ ਵੀ ਹੱਥ ਧੋਕੇ ਪਏ ਹੋਏ ਆ ਜੋ ਪਾਰਟੀ ਕਰਕੇ ਆ ਉਹਦਾ ਕੋਈ ਨਿੱਜੇ ਨਹੀਂ ਆ ਕਿਉਂਕਿ ਉਹ ਛਾਤੀ ਢਾ ਕੇ ਤੇ ਸਾਰਿਆਂ ਦੇ ਸਾਹਮਣੇ ਲੜਦੇ ਇਸ ਕਰਕੇ ਕਈ ਵਾਰੀ ਜਿੱਕੇ ਜਿੱਕੇ ਗੱਲਾਂ ਹੁੰਦੀਆਂ ਜਿਹੜਾ ਛੋਟਾ ਹੁੰਦਾ ਘੱਟ ਚੋਂ ਉਹਨੂੰ ਕਈ ਵਾਰੀ ਕਹਿ ਵੀ ਜਾਂਦਾ ਝਲਕੇ ਵੀ ਜਾਂਦਾ ਕੋਈ ਕਰਦੇ ਇਹ ਲਾੜ ਪਿਆਰ ਹੀ ਹੁੰਦਾ ਇਹਨੂੰ ਇਸ ਤੋਂ ਵੱਧ ਰ ਸਭ ਚੱਕ ਚਿਵਾ ਸਾਹਿਬ ਐਫ ਆਈ ਆਰ ਦਰਜ ਹੋਈ ਹੈ ਜਾਂ ਗ੍ਰਿਫਤਾਰੀ ਹੋਈ ਹੈ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਅਗਲੀ ਰਣਨੀਤੀ ਨਹੀਂ ਤੁਹਾਨੂੰ ਪਤਾ ਲੱਗ ਗਿਆ ਪਹਿਲਾਂ ਵੀ ਹੋ ਰਿਹਾ ਕੰਮ ਪਹਿਲਾਂ ਅਸੀਂ ਕਹਿ ਪੀ ਸਾਰੀ ਪਾਰਟੀ ਡਟ ਕੇ ਉਹਨਾਂ ਦੇ ਨਾਲ ਖੜੀ। ਠੀਕ ਹੈ ਜੋ ਸਾਨੂੰ ਕਰਨਾ ਪਿਆ ਅਸੀਂ ਕਰਾਂ। ਇਹ ਭਲੇਖਾ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ ਕਿਸੇ ਗੱਲ ਦਾ ਚਟਾਨ ਵਾਂਗੂ ਸਾਰੀ ਪਾਰਟੀ ਡਟ ਕੇ ਉਹਨਾਂ ਦੇ ਨਾਲ ਖੜੀ ਹੈ ਛੋਟੇ ਤੋਂ ਛੋਟਾ ਵਰਕਰ ਤੋਂ ਲੈ ਕੇ ਪਾਰਟੀ ਪ੍ਰਧਾਨ ਤੱਕ ਸਾਰੇ ਉਹਨਾਂ ਦੇ ਨਾਲ ਖੜੇ। ਇਸ ਪਾਸੇ ਉਹਦੇ ਵੀ ਅੱਜ ਜੋ ਕਸ ਹੋਇਆ ਕਿਵੇਂ ਦੇਖਦੇ ਹੋ ਕਿਉਂਕਿ ਕ੍ਰਿਸਚੀਅਨ ਲਗਾਤਾਰ ਸਿੱਖ ਕਮਿਊਨਿਟੀ ਤੋਂ ਕਹ ਰਹੇ ਉਹਦਾ ਸ਼ਿਫਟ ਹੋ ਰਹੇ ਸੀਗੇ। ਹੋਰ ਅੱਜ ਦੇਖੋ ਗੱਲ ਹੈ ਚਮਤਕਾਰ ਵੀ ਕਰਦੇ ਕਿ ਅਦਾਲਤ ਦਾ ਫੈਸਲਾ ਹੈ ਕ੍ਰਾਈਮ ਇਜ਼ ਕ੍ਰਾਈਮ ਕ੍ਰਾਈਮ ਨੂੰ ਧਰਮ ਨਾਲ ਦੁਜੇ ਨਾਲ ਹੋਰ ਕਿਸੇ ਗੱਲ ਨਾਲ ਨਹੀਂ ਜੋੜਨਾ ਚਾਹੀਦਾ ਕੋਈ ਵੀ ਬੰਦਾ ਇੰਡੀਵਿਜੂਅਲ ਕ੍ਰਾਈਮ ਕਰਦਾ ਤਹੀ ਸ਼ੱਟ ਵੀ ਪनिश्ड ਇਸ ਕਰਕੇ ਇਹ ਜਿਹੜਾ ਉਸੇ ਤਰੀਕੇ ਨਾਲ ਇਹਨੂੰ ਲੈਣਾ ਚਾਹੀਦਾ ਤਾਂ ਹੀ ਇਹਦਾ ਅਸਰ ਚੰਗਾ ਹੋਏਗਾ ਕੋਈ ਬੰਦਾ ਵੱਡਾ ਹੋਵੇ ਛੋਟਾ ਹੋਵੇ ਜੇ ਕਿਸੇ ਨੇ ਗਲਤ ਕੰਮ ਕੀਤਾ ਅਦਾਲਤ ਨੇ ਪनिश्ड ਕੀਤਾ ਸਾਰੇ ਵਾਸਤੇ ਸਕੂਨ ਦੀ ਗੱਲ ਇਹਨੂੰ ਕਿਸੇ ਵੀ ਧਰਮ ਨਾਲ ਮਜ਼ਬ ਨਾਲ ਦੁਜੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ ਕਿਸੇ ਵੀ ਧਰਮ ਦਾ ਬੰਦਾ ਕੋਈ ਵੀ ਜਦਾਂ ਗਲਤੀ ਕਰ ਸਕਦਾ ਪਰ ਕਾਨੂੰਨ ਨੇ ਸਜ਼ਾ ਦਿੱਤੀ ਹੈ ਚੱਕੀ ਦਾ